ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਸ਼ਹਿਰ ਧਰਮਕੋਟ ਜੀ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਨਗ ਲੈ ਕੇ ਆਂਦੇ ਆ ਜੀ 8, ਅੱਠੇ ਦੀਆਂ ਅੱਠੇ ਹੀਫਰ ਨੇ ਜੀ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਤੁਹਾਨੂੰ ਕੋਈ ਵੀ ਨਗ ਪਸੰਦ ਆਉਂਦਾ ਜੀ, ਫਿੱਟ ਬਹਿੰਦਾ, ਆ ਕੇ ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਸੰਦੀਪ ਸਿੰਘ ਹੈ ਜੀ, ਸ਼ਹਿਰ ਧਰਮਕੋਟ ਆ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
ਮੋਬਾਈਲ 8437468152 ਜੀ।
ਠੀਕ ਹੈ ਵੀਰੇ, 8 ਨਗ ਆ ਜੀ।
ਆਪਣਾ ਬਾਈ ਜੀ, ਮੈਂ ਦੱਸ ਦਈਏ ਮੁੜ ਕੇ ਐਡਰੈਸ ਦਾ ਨਹੀਂ ਕਈ ਵਾਰ ਕਲੀਅਰ ਹੁੰਦਾ ਗਾ। ਆਪਾਂ ਜਦੋਂ ਮੋਗੇ ਤੋਂ ਜਲੰਧਰ ਨੂੰ ਜਾਂਦੇ ਆ, ਰੋਡ ਦੇ ਉੱਤੇ ਸ਼ਹਿਰ ਆਉਂਦਾ ਸਾਡਾ। ਮੋਗੇ ਤੋਂ 15 ਕਿਲੋਮੀਟਰ ਪੈਂਦਾ ਜੀ। ਕੋਟ ਈਸੇ ਖਾਂ ਤੋਂ ਜਲੰਧਰ, ਆਪਾਂ ਜੇ ਅੰਮ੍ਰਿਤਸਰ ਤੋਂ ਆਉਂਦੇ, ਕੋਟ ਈਸੇ ਖਾਂ ਤੋਂ ਪੈਂਦਾ 7 ਕਿਲੋਮੀਟਰ ਜੀ। ਜੇ ਆਪਾਂ ਜਲੰਧਰ ਵਾਲੀ ਸਾਈਡ ਤੋਂ ਆਉਂਦੇ ਆ, ਸ਼ਾਹਕੋਟ ਤੋਂ ਪੈਂਦਾ ਜੀ 20 ਕਿਲੋਮੀਟਰ ਤੇ ਜਗਰਾਵਾਂ ਤੋਂ ਪੈਂਦਾ ਆਪਾਂ ਨੂੰ 30 ਕਿਲੋਮੀਟਰ ਜੀ।
ਠੀਕ ਆ।
ਹਾਂਜੀ।
ਅੱਜ 8 ਨਗ ਆ ਜੀ?
8 ਨਗ ਆ ਬਾਈ ਜੀ, 8 ਨਗ।
ਕਿੱਧਰੋਂ ਸ਼ੁਰੂ ਕਰਗੇ ਜੀ?
ਇੱਥੋਂ ਕਰੋ ਜੀ।
ਠੀਕ ਆ ਵੀਰੇ।
ਹਾਂਜੀ।
ਦੰਦੋਂ ਕਿਵੇਂ ਬੱਚਾ ਜੀ?
ਦੰਦੋਂ ਵੀਰੇ, ਇਹ ਦੰਦਾਂ ਜੀ ਵੱਛੀਆਂ ਸਾਰੀਆਂ ਆਪਣੀਆਂ। ਮੰਨ ਲਓ ਕੋਈ ਦੋਂਦੀ ਆ, ਕੋਈ ਚੌਗੀ ਆ, ਕੋਈ ਛਿੱਗੀ ਆ, ਕੋਈ ਦੰਦਾਂ 'ਚ ਆ ਵੀਰ ਜੀ। ਆਪਾਂ ਨਿੱਕੀ ਵੱਛੀ ਲੈਂਦੇ ਨਹੀਂ ਖੀਰੀ, ਆਪਾਂ ਵੱਛੀ ਲੈਂਦੇ ਟੀਕਾ ਲੱਗਣ ਵਾਲੀ।
ਜਾਣੀ ਆਪਾਂ ਖੀਰਾ ਬੱਚਾ ਖਰੀਦਦੇ
ਆ ਨਾ, ਨਿੱਕੀ ਨਹੀਂ ਲੈਂਦੇ ਅਸੀਂ, ਟੀਕੇ ਵਾਲੇ ਮਤਲਬ ਦੀ ਵੱਛੀ ਲੈਂਦੇ ਆ, ਛੋਟੀ ਵੇਚਦੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇੱਕ ਨੰਬਰ ਨੂੰ ਵੀਰੇ ਬਾਹਰ ਨੂੰ ਲਿਆਈ, ਰੰਗ ਪ੍ਰਿੰਟ ਪੂਰਾ ਚੰਗਾ, ਫੋਟ ਛਾਂਗ ਤਾਂ ਹੈ ਨਹੀਂ ਕੋਈ ਇਹਦੇ?
ਰੰਗ ਨਾ ਜੀ, ਫੋਟ ਇੱਕ ਵੱਛੀ ਦੇ ਬਾਈ ਬਿੰਦੂ ਆ, ਦੱਸ ਕੇ ਦੇਵਾਂਗੇ।
ਠੀਕ ਹੈ ਜੀ।
ਫੋਟ ਛਾਂਗ ਦੀ ਗਾਰੰਟੀ।
ਠੀਕ ਹੈ, ਰੰਗ ਪ੍ਰਿੰਟ ਪੂਰਾ ਚੰਗਾ, ਫੋਟ ਛਾਂਗ ਦੀ ਗਾਰੰਟੀ ਆ। ਦੰਦਾਂ ਚ ਆ ਬਈ ਵਹਿੜਾਂ, ਦੋ ਦੰਦ, ਚਾਰ ਦੰਦ ਤੇ ਛੇ ਦੰਦ ਜੀ।
ਵੀਰੇ ਕੁਆਲਿਟੀ ਦੇਖ ਤੂੰ ਕਿੰਨੀ ਆ ਵੱਛੀਆਂ ਦੀ।
ਬਾਕੀ ਚਮਕ ਦਮਕ ਤੁਸੀਂ ਵੇਖ ਹੀ ਸਕਦੇ ਹੋ ਜੀ, ਕੁਆਲਿਟੀ ਦੇ ਪੱਖ ਤੋਂ ਪੂਰੀ ਚੰਗੀ ਹੈ, ਫੁੱਲ ਤੁਹਾਡੇ ਸਾਹਮਣੇ ਆ ਜੀ। ਰੰਗ ਪ੍ਰਿੰਟ ਪੂਰਾ ਸੋਹਣਾ। ਤੇ ਬਈ ਕੀਮਤ ਕਿਵੇਂ ਕਰਨੀ ਫਿਰ?
ਬਰਾੜ, ਕੀਮਤ ਇਉਂ ਕਰਾਂਗੇ ਵੱਛੀਆਂ ਦੀ ਵੀਰੇ, ਜੇ ਇਹੋ ਜਿਹੀ ਵੱਛੀ ਵੇਚਣੀ ਹੈ, ਚਲ ਮੈਂ ਕਿਹੜਾ ਇਕੱਲਾ ਨਹੀਂ ਵੱਛੀਆਂ ਵੇਚਦਾ ਹਨਾ। ਇਹ ਵੱਛੀ ਦਾ ਜੇ ਕਿਸੇ ਹੋਰ ਕੋਲੇ ਹੁੰਦੀ, ਉਹਨੇ ਮੰਗਣਾ ਸੀ 20,000 ਤਾਂ ਮੰਗਣਾ ਹੀ ਮੰਗਣਾ ਸੀ, ਆਪਾਂ ਨੂੰ ਹੀ ਪਤਾ ਇਹ ਗੱਲ ਦਾ। ਵੀਰੇ ਕੋਈ ਵੀ ਨੇ ਵੱਛੀ ਕੋਤੇ ਜਾਊਗੀ 10,000 ਰੁਪਈਏ ਦੀ।
ਕੋਤੇ ਚ?
ਠੀਕ ਆ, ਹਾਂ, ਚਾਰ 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 ਵੱਛੀਆਂ ਦਾ ਹੋਊਗਾ।
ਕੋਤਾ ਕਿਵੇਂ ਹੋਊਗਾ?
ਸਾਰੀ ਵੀਡੀਓ ਮੇਰਾ ਭੈਣ ਭਰਾ ਕੋਈ ਸਾਰੀ ਐਂਡ ਤੱਕ ਵੀਡੀਓ ਦੇਖੇ, ਇਹ 10-10 ਹਜ਼ਾਰ ਰੁਪਏ ਦੀ ਵੱਛੀ ਰਹਿ ਜਾਣੀ ਹੈ।
ਜੇ ਕੋਈ ਚਾਰ ਨਗ ਇਕੱਠੇ ਲਊਗਾ ਤਾਂ 10,000 ਦੇ ਹਿਸਾਬ ਨੂੰ, ਤੇ ਜੇ ਕੱਲਾ ਜਾਂ ਜੋੜਾ ਲੈ ਜੇ ਬਈ?
ਉਹ ਕੱਲਾ ਜਿਵੇਂ ਹੁਣ ਆਹ ਜੋੜਾ ਲੈਂਦਾ ਬੰਦਾ, ਜਿਵੇਂ ਆਹ ਦੋ ਵੱਛੀਆਂ ਹੋ ਗਈਆਂ।
ਇੱਕ ਤੇ ਦੋ ਨੰਬਰ ਆ।
ਆਹ ਦੋ ਵੱਛੀਆਂ ਹੋ ਗਈਆਂ, ਜੋੜਾ ਲੈਂਦਾ ਆਪਾਂ ਕੱਲੀ ਕੱਲੀ 15-15 ਹਜ਼ਾਰ ਦੀ ਆ। ਜੇ ਜੋੜਾ ਲੈਂਦਾ 25,000 ਦਾ, ਜੇ ਕੋਈ ਚਾਰ ਲੈਂਦਾ ਫਿਰ 40,000 ਦੀਆਂ। ਫਿਰ ਦੱਸ ਦਈਏ ਜੀ, ਕੱਲੀ ਲੈਂਦਾ 15,000 ਦੀ, ਦੋ ਲੈਂਦਾ 25,000 ਦੀਆਂ, ਚਾਰ ਲੈਂਦਾ 40,000 ਦੀਆਂ।
ਆਫਰ ਹੀ ਹੈ। ਅੱਠੇ ਲੈਂਦਾ?
ਹਾਂ, ਹਾਂਜੀ।
ਅੱਠੇ ਲੈਂਦਾ?
ਅੱਠੇ ਲੈਂਦਾ ਜੀ, ਫਿਰ 80,000 ਦੀਆਂ ਜੀ।
ਮਾਣ ਤਾਣ 80 ਚੋਂ?
ਬਰਾੜਾ ਰਹਿ ਕੀ ਗਿਆ ਮਗਰ?
ਨਹੀਂ।
ਉਹ ਤਾਂ ਚੰਗੀ ਫੀਡ ਲਵਾਉਣੀ ਹੋਵੇ, ਉਹ ਤਾਂ ਫੀਡ ਵੀ ਨਹੀਂ ਆਉਣੀ ਇੰਨੇ ਦੀ।
ਇਕੱਠੀਆਂ?
ਇਕੱਠੀਆਂ ਦੇਵਾਂਗੇ ਵੀਰੇ 76,000 ਦੀਆਂ।
4000 ਹੋਰ ਮਾਨਤਾਨ ਹੋ ਜੂ।
ਹਾਂ, 76,000 ਦੀਆਂ ਵੱਛੀਆਂ ਦੇਵਾਂਗੇ, ਉਹ 'ਚੋਂ ਸਾਨੂੰ 4 4500, 5000 ਰੁਪਈਆ ਬਚਣਾ। ਉਹ ਕਹਿ ਕੇ ਲੈਣਾ ਆਪਾਂ, ਇਹ ਚ ਗੱਲ ਹੀ ਨਹੀਂ। ਘਾਟੇ ਨਾਲ ਪਹਿਲਾਂ ਵੀ ਕਿਹਾ ਬੰਦਾ ਵੇਚਦੇ ਆ, ਜੇ ਘਾਟੇ ਨਾਲ ਵੇਚਾਂਗੇ ਗਾਂਹ ਜਾ ਕੇ ਘਾਟਾ ਕਰੂਗੀ।
ਜੇ ਨਫੇ ਨਾਲ ਦੇਵਾਂਗੇ ਵੀਰੇ, ਗਾਂਹ ਵੀ ਨਫਾ ਕਰਨਗੀਆਂ।
ਠੀਕ ਆ।
ਪਰ ਇੱਥੇ ਆ ਕੇ ਕੈਮਰਾ ਮਾਰੀ ਲੰਮਾ ਇੱਧਰ ਫੜਾ ਕੇ ਤੇ ਉੱਤੋਂ ਵੱਛੀਆਂ ਦਿਖਾ।
ਠੀਕ ਆ।
ਇੱਥੇ ਖੜੀ, ਇੱਥੇ ਖੜੀ ਮੇਰਾ ਭਰਾ, ਨੇੜੇ ਆ।
ਅੱਠੇ ਵੱਛੀਆਂ 76,000 ਦੀਆਂ ਦੇ।
ਐ ਸਿੱਧੀ ਲਾਈਟ ਉੱਤੇ ਕੈਮਰਾ ਮਾਰ ਦੇ ਬਾਈ। ਇਹ ਕਾਰੋਬਾਰ ਦੇ ਵਿੱਚ ਕੋਈ ਘਾਟੇ ਵਾਲਾ ਕਾਰੋਬਾਰ ਨਹੀਂ ਬਰਾੜਾ। ਠੀਕ ਹੈ ਨਾ? ਅੱਜ ਵੱਛੀਆਂ ਟੀਕੇ ਲਏ ਆ। ਇੱਕ ਗੱਲ ਹੋਰ ਵੀ ਇਹਨਾਂ ਦੀ, ਇੱਕ ਤੈਨੂੰ ਹੋਰ ਦੱਸਦਾ ਗੱਲ ਆ, ਬੰਦੀ ਵੀ ਵੱਛੀ। ਇਹਨਾਂ ਨੇ ਬਰਾੜ ਸਾਹਿਬ ਵੱਛੀਆਂ ਦੇ ਨਾ ਆਪਣਾ ਉਹਨਾਂ ਦਾ ਬੁੱਲ ਸੀਗਾ ਇਹਦੇ ਵਿੱਚ ਖੁੱਲਾ ਹੀ ਸੀਗਾ ਛੱਡਿਆ ਆ ਬੰਦੇ ਫਾਰਮ 'ਚ ਵੱਛੀਆਂ ਸੀ, ਚਲੋ ਲਿੱਸੀਆਂ ਵੱਛੀਆਂ ਜ਼ਰੂਰ। ਅੱਗੇ ਵੀ ਆਪਾਂ ਕਹਿੰਦੇ ਨੇ ਬਾਈ ਵੱਛੀ ਮੇਰੀ ਲਿੱਸੀ ਜ਼ਰੂਰ ਹੋਊਗੀ, ਪਰ ਐ ਨਹੀਂ ਗੱਲ ਵੀ ਪੈਸੇ ਲਾ ਕੇ ਖਰਾਬ ਹੋਣਗੇ।
ਠੀਕ ਆ।
ਠੀਕ ਹੈ ਜੀ, ਹਾਂ, ਵਧੀਆ ਚੰਗੇ। ਇਹਦੇ ਵਿੱਚ ਇਹੋ ਜਿਹੀਆਂ ਵੱਛੀਆਂ ਵੀ ਹੈਗੀਆਂ ਜਿਨ੍ਹਾਂ ਨੇ ਬਾਈ ਸੂ ਕੇ 12-14 ਕਿਲੋ ਵੀ ਦੇਣਗੀਆਂ। ਕੋਈ ਇਹੋ ਜਿਹੀਆਂ ਵੱਛੀਆਂ ਵੀ ਹੈਗੀਆਂ ਜਿਹੜੀਆਂ 30 ਤੋਂ ਪਲੱਸ ਵੀ ਚੱਲਣਗੀਆਂ। ਕੋਈ ਇਹੋ ਜਿਹੀਆਂ ਵੱਛੀਆਂ ਵੀ ਹੈਗੀਆਂ ਜਿਹੜੀਆਂ 50 ਦੀਆਂ ਵਿਕਣਗੀਆਂ, ਕੋਈ ਇਹੋ ਜਿਹੀਆਂ ਵੱਛੀਆਂ ਵੀ ਹੈਗੀਆਂ ਜਿਹੜੀਆਂ ਲੱਖ ਦੀਆਂ ਵਿਕਣਗੀਆਂ। ਠੀਕ ਹੈ ਜੀ ਗੱਲ।
ਉਹ ਸੇਵਾ ਸੰਭਾਲ ਤੇ
ਇੱਕ ਚਲੋ ਆਪਾਂ ਇਹ ਨਹੀਂ ਕਹਿੰਦਾ ਵੀਰੇ, ਸਾਰੇ ਜ਼ਿਮੀਂਦਾਰ ਭਰਾਵਾਂ ਨੇ ਸਾਰਿਆਂ ਨੇ ਆਪਣੇ ਵੇਖਣੀ ਆ, ਕੋਈ ਮੈਂ ਇਕੱਲਾ ਸਿਆਣਾ ਨਹੀਂ, ਸਾਰੇ ਭੈਣ ਭਰਾ ਸਿਆਣੇ ਆ, ਠੀਕ ਹੈ, ਸਭ ਨੂੰ ਪਤਾ ਅੱਜ ਕੱਲ ਵੀਰੇ ਜਿਹੜਾ ਇਹ ਤੇ ਇਨਵੈਸਟ ਕਰਦਾ ਪੈਸਾ ਕਰਕੇ, ਜਿੱਦੇ ਇਕੱਲੀ ਵਿੱਚੋਂ ਇੱਕ ਵੀ ਤਿਆਰ ਹੋ ਕੇ ਵਿਕਦੀ ਵੀਰੇ, ਸਾਰੀਆਂ ਫ੍ਰੀ ਆ। ਤੇ ਕੋਈ ਜਿੰਨਾ ਇਹ ਕਰਮ ਵਾਲੀਆਂ ਦੇ ਵਿੱਚ ਆਪਾਂ ਨੂੰ ਮੰਨ ਲਓ ਵੇਚਣ ਦੇ ਵਿੱਚ ਜਾਂ ਤਿਆਰ ਕਰਨ ਤੇ ਫਾਇਦਾ, ਤੇ ਆਪਾਂ ਨੂੰ ਕੋਈ ਇਹਨਾਂ 'ਚ ਨੁਕਸਾਨ ਨਹੀਂਗਾ ਲਿਆ ਕੇ, ਜਿਹਦੇ ਕੋਲ ਸੰਭਾਈ ਆ। ਤੇ ਜਿਹਨੇ ਮੈਂ ਫੇਰ ਕਹਿੰਦਾ ਵੀਰੇ ਟਾਇਰ 'ਚ ਪੱਠੇ ਪਾਉਣੇ, ਉਹ ਨਾ ਲੈ ਕੇ ਜਾਵੇ।
ਜਵਾਬ ਆ।
ਹਾਂ, ਉਹ ਜਵਾਬ ਆ ਮੇਰਾ ਬਾਈ, ਜਿਹਨੇ ਸਾਂਭਣੀ ਮੇਰਾ ਭਰਾ ਉਹ ਲੈ ਕੇ ਜਾਵੇ, ਕਿਉਂਕਿ ਵੀਰੇ ਸਾਂਭ ਵੱਲੋਂ ਤਾਂ ਇਹ ਖੁੰਝੀਆਂ ਪਹਿਲਾਂ ਹੀ ਆਈਆਂ।
ਪਹਿਲਾਂ ਪੱਠੇ ਪਾਏ
ਠੀਕ ਆ ਗੱਲ, ਆਪਾਂ ਨੂੰ ਆਪਾਂ ਨੂੰ ਬਾਈ ਜੀ ਇਕੱਲੇ ਪੈਸੇ ਨਾਲ ਨਹੀਂਗਾ, ਆਪਾਂ ਨੂੰ ਇੱਕ ਐ ਆ ਵੀ ਜਾਨਵਰ ਨਾ ਦਰਸੀਸ ਨਾ ਦੇਵੇ ਜਾ ਕੇ, ਜਿਹਦੇ ਘਰੇ ਜਾਂਦਾ ਵਧੀਆ ਇਹਨਾਂ ਦੀ ਸਾਂਭ ਕਰੇ। ਫਿਰ ਵੀ ਆਪਾਂ ਨੂੰ ਜੇ ਹੁਣ ਮੰਨ ਲਾ ਵੱਛੀ ਲਿਆਂਦਾ ਅਗਲਾ 80,000 ਦੀ ਵੇਚਦਾ ਤਿਆਰ ਕਰਕੇ, ਆਪਣੇ ਕੋਲੇ ਫੇਰ ਆਊਗਾ। ਤੇ ਜੇ ਪਹਿਲੀ ਹੋਈ ਨਾ ਉਦੋਂ ਤਿਆਰ ਹੋਈ ਤਾਂ ਦੁਬਾਰਾ ਕਿੱਥੇ ਆਜੂ ਬਾਈ? ਉਹਨੇ ਆਉਣਾ ਨਹੀਂ ਮੁੜ ਕੇ। ਬਸ ਗੱਲ ਇਹ ਆ ਵੀ ਆਪਣੀਆਂ ਦੋ ਗੱਲਾਂ ਤੇ ਬਾਈ ਗੌਰ ਕਰ ਲਵੇ ਮੇਰਾ ਵੀਰ, ਕੋਈ ਵੀ ਲਿਆਂਦਾ ਸਾਂਭ ਕਰੇ, ਜੇ ਨਹੀਂ ਸਾਂਭ ਕਰਨੀ ਫਿਰ ਲੈ ਕੇ ਨਾ ਜਾਵੇ। ਠੀਕ ਨਹੀਂ ਗੱਲ? ਹਾਂਜੀ।
ਤੇ 2 ਨੰਬਰ ਨਗ ਵੀਰੇ।
2 ਨੰਬਰ ਦੀ ਬਲੈਕ ਰੰਗ ਦੀ ਵੱਛੀ ਆ, ਬੋਦੀ ਬਾਦੀ ਵਾਲੀ ਆ, ਲਓ ਜੀ।
ਇਹਦੇ ਫੋਟ ਸ਼ਾਂਕ ਕੋਈ ਹੈ?
ਨਾ ਨਾ ਜੀ, ਚਾਰ ਥਾਣੀ ਦਿਖਾ ਦਿਓ, ਦਿਖਾ ਦੀ।
ਠੀਕ ਆ। ਚਮਕ ਦਮਕ ਵੀ ਚੰਗੀ ਆ। ਬਾਕੀ ਝੋਲੀ ਦੇ ਸਾਂਭ ਵਾਲੇ ਪੱਖ ਦਾ ਵੀਰੇ ਜ਼ਰੂਰ।
ਅੱਗੇ ਇੱਕ ਮਿੰਟ, ਇੱਕ ਹੋਰ ਗੱਲ ਦੱਸ ਦਈਏ ਬਰਾੜ ਸਾਹਿਬ, ਚਾਰ ਹੀ ਥਣ ਜੀ, ਚਾਰ ਹੀ ਥਣ, ਬੇਫਿਕਰ ਹੋ ਜਾਓ।
ਠੀਕ ਆ।
ਅੱਗੇ ਮੈਨੂੰ ਇੱਕ ਬਰਾੜ ਸਾਹਿਬ ਲਾਂਭਾ ਆਇਆ।
ਕਾਹਦਾ ਜੀ?
ਲਾਂਭਾ ਆਉਂ ਆਇਆ, ਬੰਦੇ ਨੇ ਦਿੱਤਾ ਲਾਂਭਾ, ਆਪਾਂ ਲਾਂਭਾ ਵੀ ਵਿੱਚੇ ਦੱਸਾਂਗੇ, ਅਗਲਾ ਕਹਿੰਦਾ ਲਾਂਭਾ ਲਕੋ ਲਿਆ, ਵੀ ਨਹੀਂ ਲੁਕਾਉਂਦੇ। ਕਹਿੰਦਾ ਬਾਈ ਲੈ ਕੇ, ਕਹਿੰਦਾ ਬੱਚੀਆਂ ਤੈਨੂੰ ਯਾਰ ਦੱਸਿਆ ਨੀ, ਤੇਰੀ ਬੱਚੀ ਦੇ ਚਿੱਚੜ ਸੀ, ਉਹ ਦੱਸਤਾ ਦਿੰਦਾ। ਤੇ ਮੈਂ ਇੱਕ ਗੱਲ ਹੋਰ ਕਹਿਣਾ ਬਾਈ, ਮੇਰੀਆਂ ਲਿੱਸੀਆਂ ਵੱਛੀਆਂ ਵੀ ਸਾਹਮਣੇ ਖੜੀਆਂ, ਚਿੱਚੜ ਲੱਗੇ ਜਿਹੜੇ ਉਹ ਵੀ ਸਾਹਮਣੇ ਆ, ਮੇਰੀ ਕੋਈ ਗਾਰੰਟੀ ਨਹੀਂ ਬਾਅਦ ਦੀ, ਮੇਰੇ ਘਰ ਦੀ ਗਾਰੰਟੀ ਆ, ਘਰੋਂ ਚਲੀ ਗਈ ਮੇਰੀ ਕੋਈ ਗਾਰੰਟੀ ਨਹੀਂ ਬਾਈ, ਆਪਦੀ ਦੇਖ ਪਰਖ ਕੇ ਲੈ ਲਓ। ਠੀਕ ਆ ਭਰਾਵਾ, ਮੁੜ ਕੇ ਚਿੱਚੜਾਂ ਦੇ ਵੀ ਲਾਂਭੇ ਆਉਣ ਲੱਗ ਜਾਂਦੇ ਆ। ਸਹੀ ਗੱਲ ਆ, ਲੈ।
ਇੱਥੇ ਤਸੱਲੀ ਕਰਕੇ
ਨਹੀਂ, ਤਸੱਲੀ ਕਰ। ਆ ਦੇਖੋ ਜੀ ਆ ਵੱਛੀ।
ਠੀਕ ਆ ਵੀਰੇ। ਤੇ 3 ਨੰਬਰ ਨਗ ਵੀਰੇ, ਚਮਕ ਦਮਕ ਇਹਦੀ ਵੀ ਚੰਗੀ, ਸਾਂਭੀਆਂ ਨਹੀਂ ਵੱਛੀਆਂ ਹਨਾ, ਬਰੀਡ ਚੰਗੀ ਆ।
ਵੀਰੇ ਜਿਹੜਾ ਦੁੱਧ ਤੇ ਬਾਈ ਦੁੱਧ ਪਾਉਂਦਾ ਨਾ, ਭੈਣ ਭਰਾ ਦੁੱਧ ਪਾਉਂਦਾ, ਉਹਨੇ ਤਾਂ 15 ਦੇ ਪੈਸਿਆਂ ਨਾਲ ਲੈ ਲੈਣੀਆਂ। ਠੀਕ ਨਹੀਂ ਗੱਲ ਆ? ਇਹ ਕਿਹੜਾ ਕੋਈ ਏਡਾ ਬਾਹਲਾ ਵੱਡੀ ਰਕਮ ਲਓ ਜੀ।
ਠੀਕ ਆ।
ਦੇਖੋ ਜੀ ਵੱਛੀ ਦੀ ਕੁਆਲਿਟੀ।
ਬਾਕੀ
ਚਾਰ ਹੀ ਥਣ ਆ ਜੀ, ਬਰੀਡ ਦੇਖੋ ਵੱਛੀ, ਫੇਸ ਫੂਸ ਦਿਖਾਇਓ ਲੈ।
AI ਵਗੈਰਾ ਕੇ?
ਇਹ ਵੀਰੇ ਇਹਨਾਂ ਚ ਤੁਹਾਨੂੰ ਦੱਸਦਾ ਉਹਦੀ ਕਹਾਣੀ। ਆ ਲੈ ਜੀ ਵੱਛੀ ਵੀ। ਇਹਨਾਂ ਨੇ ਨਾ ਇਹ ਵੱਛੀਆਂ ਨਾ ਗੁੱਲਾ ਉਹਨਾਂ ਦੇ ਵਿੱਚ ਬੁੱਲ ਛੱਡਿਆ ਸੀ ਗਾਈਆਂ ਜ਼ਿਆਦੇ ਕਰਕੇ ਬੰਦੇ ਦੀਆਂ। ਚਲੋ ਬੜਾ ਵੱਡਾ ਫਾਰਮ ਵੀ ਨਹੀਂ ਕਹਿ ਸਕਦੇ ਆਪਾਂ ਵੀ, ਟਾਈਮ ਪਾਸ ਵਾਲਾ ਸੀਗਾ। ਤੇ ਉਹਦੇ ਵਿੱਚ ਇਹ ਵੱਛੀਆਂ ਡਾਇਰੈਕਟ ਕ੍ਰਾਸ ਹੋਈਆਂ ਵਿੱਚੋਂ ਕੁਛ। ਤੇ ਪਰ ਆਪਾਂ ਗੱਭਣ ਕਹਿ ਕੇ ਨਹੀਂ ਦਿੰਦੇ ਕੋਈ। ਇਹ ਅਗਲੇ ਦੇ ਕਰਮ ਝਗੜਨੀ ਨਹੀਂ ਵੀ ਤਾਂ ਵਿੱਚੋਂ ਕਿੰਨੀਆਂ ਨਿਕਲਣੀਆਂ ਕਿ ਖਾਲੀ ਨਿਕਲਣੀਆਂ ਜੀ।
ਠੀਕ ਆ।
ਹਨਾ ਜੀ?
ਠੀਕ ਆ ਜੀ। ਤੇ ਨਗ ਨੰਬਰ ਆ ਗਿਆ ਬਾਈ 4।
4, ਹਾਂਜੀ, ਬਲੈਕ ਰੰਗ ਦੀ ਵੱਛੀ ਹੋਈ, ਬਰੀਡ ਬਹੁਤ ਹੈ ਜੀ।
ਬਲੈਕ ਕਲਰ ਇੱਕ ਦਾ ਹੀ ਆ ਨਾ ਫੋਟੋ ਤੇ ਆਪਾਂ
ਦਿਖਾ ਦਾਂਗੇ। ਵੀਰੇ ਜਿਹੜੀ ਚੀਜ਼ ਤੁਹਾਨੂੰ ਵੀਡੀਓ 'ਚ ਦੱਸ ਕੇ ਦੂੰ, ਫਿਕਰ ਨਾ ਕਰ ਤੂੰ ਜਮਾ। ਲਾਂਭੇ ਵਾਲਾ ਕੰਮ ਨਹੀਂ ਆਪਾਂ ਕਰਦੇ।
ਜਿਹੜੀ ਗੱਲ ਵੀਡੀਓ 'ਚ ਕਹਿਤੀ ਉਹਦੇ ਜ਼ਿੰਮੇਵਾਰ।
ਉਹਦੇ ਜ਼ਿੰਮੇਦਾਰ ਆ।
ਠੀਕ ਆ।
ਆ ਦੇਖੋ ਜੀ।
ਬਾਕੀ ਝੋਲੀ ਦੇਖ ਸਕਦੇ।
ਚਾਰ ਥਣ ਆ ਜੀ, ਠੀਕ ਹੈ ਜੀ।
ਠੀਕ ਆ।
ਫੇਸ ਕੁਆਲਿਟੀ ਦਿਖਾ ਦਿਓ, ਕੋਈ ਨੀ ਤੁਰ ਦੋ ਇੱਥੇ ਦਿਖਾ ਦਿਓ ਕੋਈ। ਵਧੀਆ ਫੇਸ ਕੁਆਲਿਟੀ ਵੱਛੀ ਦੇਖੋ ਜੀ।
ਠੀਕ ਆ।
ਕੋਈ ਵੱਡੀਆਂ ਵੱਛੀਆਂ, ਕੋਈ ਮੇਰਾ ਭੈਣ ਭਰਾ ਛੋਟੀਆਂ ਮੰਨ ਕੇ ਨਾ ਆਵੇ ਵੀ ਨਿੱਕੀਆਂ ਨਿੱਕੀਆਂ ਵੱਛੀਆਂ।
AI ਦੇ ਕਾਬਲ ਹੀ ਆ।
ਹਾਂਜੀ, AI ਦੇ ਕਾਬਲ, ਚੰਗੀਆਂ ਗਾਈਆਂ ਵੱਡੀਆਂ ਇਹ।
ਠੀਕ ਆ, ਤੋਰੇ ਦੀਆਂ ਓਕੇ ਆ ਜਮਾ।
ਬੰਦ ਹੀ ਕਿ ਤੋਰਾਂ ਜੀ?
ਚਲੋ ਬੰਦ ਹੋ ਜੀ, ਜੇ ਉਹ ਤੋਰੇ ਦੀਆਂ ਓਕੇ ਹੀ ਆ ਜਮਾ।
ਓਕੇ ਜੀ, ਓਕੇ ਓਕੇ, ਤੋਰੇ ਦੇ ਕੋਈ ਬੇਫਿਕਰ ਹੋ। ਆ ਬੰਦ ਬਈ।
ਕੋਈ ਗੱਲ ਨਹੀਂ, ਆਹ ਤੋਰ ਕੇ ਦਿਖਾ ਦਾਂਗੇ ਆਪਾਂ।
ਤੋਰ ਦੇਣੇ, ਤੋਰ ਦੇਣੇ।
ਇੱਕ ਦੋ ਨਗ ਤੋਰ ਦਿਓ ਵਿੱਚ।
ਇੱਕ ਗੱਲ ਬਰਾੜ ਸਾਹਿਬ ਹੋਰ ਆ, ਕ੍ਰਾਸ ਨਹੀਂ ਹੈਗੀ ਕੋਈ ਵੀ।
ਠੀਕ ਆ।
ਕ੍ਰਾਸ ਦੀ ਗਾਰੰਟੀ ਹੈ ਵੀਰੇ।
ਠੀਕ ਆ ਜੀ।
ਇੱਕ ਮਿੰਟ ਬਰਾੜ, ਇਹ ਦੇਖੀ, ਤੈਨੂੰ ਮੈਂ ਚੀਜ਼ ਦਿਖਾਉਣਾ ਇੱਕ। ਇਹ ਆ ਦੇਖੀ, ਆ ਵੱਛੀਆਂ ਕੌਣ ਦੇ ਦੂ 10 ਵਾਲੇ ਭਾਅ ਨਾਲ, ਮੈਨੂੰ ਦੱਸ ਕੋਈ ਕਿਹੜਾ ਦੇ ਦੂ ਵੱਛੀ ਆਹ 10 ਵਾਲੇ ਭਾਅ ਨਾਲ?
ਬਹੁਤ ਚੰਗੀ।
ਕੋਈ ਬੋਦੀਆਂ ਵਾਲੀਆਂ ਵੱਛੀਆਂ ਦੇ ਦੂ, ਇੱਕੋ ਭਾਅ 'ਚ ਸਾਰੀਆਂ ਜਾਣੀਆਂ। ਦੇਖੋ ਫੇਸ ਲੈ। ਬਾਈ ਕੱਲੀ ਵੱਛੀ 25-30 ਹਜ਼ਾਰ ਦੀ ਵੱਛੀ ਆ। ਆਪਾਂ ਇਹ ਵੀ ਉਹੀ ਭਾਅ 'ਚ ਦੇਣੀ ਹੈ ਜੇ ਇਕੱਠੀਆਂ ਲੈਂਦਾ। ਆਪਣੇ ਵਿਕਣਾ ਹੁੰਦਾ ਵੀਰੇ, ਚੱਲ ਇਕੱਠਾ ਮਾਲ ਵਿਕ ਜੇ, ਆਪਾਂ ਨੂੰ ਮਾਲ ਮਿਲ ਵਾਧੂ ਜਾਂਦਾ।
ਠੀਕ ਆ।
ਇਹ ਨਹੀਂ ਗੱਲ ਮਾਲ ਆਪਣੇ ਕੋਲ ਆਉਂਦਾ ਵਾਧੂ, ਇਹ ਨਹੀਂ ਗੱਲ ਕਿ ਸਾਰੇ ਭੈਣ ਭਰਾ ਵੀਡੀਓ ਵੇਖਦੇ ਤੀਜੇ ਚੌਥੇ ਦਿਨ ਮੇਰੇ ਕੋਲ ਇੰਨੀਆਂ ਵੱਛੀਆਂ ਹੁੰਦੀਆਂ। ਆਪਣੇ ਕੋਲ ਆਉਂਦਾ ਵਾਧੂ, ਜਿਹਨੂੰ ਗਾਹ ਨਹੀਂ ਮਿਲਦਾ ਉਹਨੂੰ ਔਖਾ। ਆਪਾਂ ਨੂੰ ਮਿਲਦਾ ਹੀ ਮਾਲ ਵਾਧੂ ਤੇ ਆਪਾਂ ਵੇਚਦੇ ਹੀ ਵਾਧੂ।
ਠੀਕ ਆ। ਬਾਕੀ ਇਹਦੀ ਵੀ ਝੋਲੀ
ਹੁਣ ਵੀਰੇ ਮੈਂ ਇਹਨੂੰ ਬੰਨ੍ਹ ਕੇ ਬੈਠਾ ਰਹੂੰਗਾ ਤਾਂ 25-30 ਮੰਗੀ ਜਾਊਂਗਾ, ਕੀ ਫਾਇਦਾ ਯਾਰ, ਵਿਕਦਾ ਚੰਗਾ। ਇਹਦੇ ਇੱਕ ਬਿੰਦੂ ਆ ਦਿਖਾਉਣਾ ਜੀ ਆਪਾਂ।
ਇਹਦੇ ਆ?
ਹਾਂਜੀ, ਦਿਖਾਉਣਾ ਮੈਂ।
ਆਪਾਂ ਦਿਖਾ ਦਿੰਨੇ, ਕੋਈ ਨਹੀਂ, ਬੰਨ੍ਹ ਲਓ ਇਹਨੂੰ, ਬੰਨ੍ਹ ਕੇ ਦਿਖਾ ਦਿੰਨੇ ਆ। ਬਿੰਦੂ ਆ ਕਿ ਫੋਟ ਆ?
ਨਾ ਜੀ, ਬਿੰਦੂ, ਬਿੰਦੂ, ਫੋਟ ਨਹੀਂ, ਬਿੰਦੂ ਜੀ, ਬਿੰਦੂ। ਲੈ ਬੰਨ੍ਹ।
ਫੋਟ ਤੇ ਬਿੰਦੂ 'ਚ ਫਰਕ ਹੁੰਦਾਗਾ।
ਬਹੁਤ ਜੀ। ਆ ਤੁਸੀਂ ਆਪ ਹੀ ਦੱਸਿਓ ਨਾ ਕੀ ਚੀਜ਼ ਆ। ਮਗਰਲੇ ਪਾਸੇ ਮਾਰ ਦਿਓ ਕੈਮਰਾ, ਠੀਕ ਹੈ?
ਠੀਕ ਆ, ਆਹ ਮਗਰਲੇ ਪਾਸੇ ਹੈਗੇ।
ਕੋਈ ਬੇਫਿਕਰ ਹੋ ਜਾਓ।
ਦਾਣੇ ਜੇ ਹੈਗੇ ਆ, ਥੋੜਾ ਜਿਹਾ ਘੱਟ ਦਿਖਾਇਆ ਕਿਉਂਕਿ ਡਰਦੀ
ਦੁੱਧ ਵਾਲੇ ਥਣ ਚਾਰ ਹੀ ਆ ਜੀ।
ਠੀਕ ਆ, ਉਹਨੂੰ ਫੋਟ ਨਹੀਂ ਕਹਿ ਸਕਦੇ।
ਨਹੀਂ, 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 ਨਹੀਂ।
ਠੀਕ ਆ।
ਆ ਦੇਖੋ ਜੀ ਵੱਛੀ।
ਹੋ ਗਏ ਜਿਹੜੀਆਂ 1 ਤੋਂ ਲੈ ਕੇ 4 ਨੰਬਰ, ਇਹ 40,000 ਦੀਆਂ ਚਾਰੇ ਆ।
ਨਹੀਂ ਜੀ ਨਹੀਂ, 1 ਤੋਂ ਲੈ ਕੇ 4 ਨੰਬਰ ਤੱਕ 40,000 ਦੀਆਂ ਨਹੀਂ ਹੋਣੀਆਂ ਬਾਈ। ਇਹਨਾਂ ਚ ਉਵੇਂ 40 ਦੀਆਂ ਨਹੀਂ ਹੋਣੀਆਂ ਹੈਗੀਆਂ, ਜਿਵੇਂ ਕਿ ਵੀ ਬੰਦਾ ਛਾਂਟ ਕੇ 40 ਦੀਆਂ ਲੈ ਜੇ ਵਿੱਚ।
ਛਾਂਟ ਕੇ ਨਹੀਂ, ਵਿੱਚੇ ਹੀ ਇੱਕ ਤੋਂ ਸਿੱਧੀਆਂ ਚਾਰ ਨਹੀਂ, ਮੰਨ ਲਾ 1 ਨੰਬਰ, 2 ਨੰਬਰ, 3 ਤੇ 4 ਨੰਬਰ।
ਅੱਛਾ, ਹਾਂਜੀ, ਐਂ ਹੋ ਜਾਣਗੀਆਂ।
1 ਨੰਬਰ ਤੋਂ ਲੈ ਕੇ 4 ਨੰਬਰ 40 ਦੀਆਂ। ਇਹ ਨਹੀਂ ਬਈ 2 ਨੰਬਰ, 4 ਤੇ 6 ਚੱਕ ਲਿਆ।
ਠੀਕ ਆ, ਐਂ ਨਹੀਂ, ਹਾਂਜੀ। ਪਹਿਲੀਆਂ ਚਾਰ ਵੀ 40 ਦੀਆਂ ਮਿਲ ਜਾਣਗੀਆਂ ਤੇ ਅੱਗੇ ਜਿਹੜੀਆਂ ਚਾਰ ਆ ਉਹ ਵੀ ਜੀ 40 ਦੀਆਂ।
ਛਾਂਟ ਕੇ ਕੋਈ ਲਊਗਾ ਉਹ ਫਿਰ ਰੇਟ ਠੀਕ ਹੈ ਜੀ।
ਉਹ ਫੋਨ ਤੇ ਹੋਊਗਾ ਜੀ।
ਤੇ ਨਗ ਨੰਬਰ ਕਿੰਨਾ ਆਪਣਾ ਇਹ?
4, 5, 6 ਨੰਬਰ ਆ ਗਈ।
6 ਨੰਬਰ ਆ ਗਿਆ ਜੀ। ਠੀਕ ਆ।
ਬਰਾੜ, ਵੱਛੀਆਂ ਨਾ ਥੋੜ੍ਹੀਆਂ ਜਿਹੀਆਂ ਖੁੱਲੀਆਂ ਰਹੀਆਂ ਕਰਕੇ ਨਾ ਥੋੜਾ ਜਿਹਾ ਜਗਦੀਆਂ ਵਾ ਵੱਛੀਆਂ। 2-3 ਦਿਨ ਜੋ ਸੰਭੀਆਂ ਵੱਛੀਆਂ ਦੱਸਣਗੀਆਂ ਬਰਾੜ, ਸੇਵਾ ਹੈ ਨਹੀਂ ਸੀ ਮਗਰੋਂ ਜਿੱਥੋਂ ਆਈਆਂ।
ਠੀਕ ਆ।
ਵੱਛੀਆਂ ਚੀਜ਼ਾਂ ਹੋਰ ਹੀ ਬਣ ਜਾਣੀਆਂ ਵੀਰੇ।
ਠੀਕ ਆ। ਚੰਗੀ ਆ ਨਾ ਚਮਕ ਦਮਕ
ਬਾਈ, ਵੱਡੀ ਵੱਡੀ ਬਹੁਤ ਆ ਵੱਛੀ, ਨਜਾਇਜ਼ ਵੱਡੀ ਆ।
ਠੀਕ ਆ। ਇਹਦੇ ਤਾਂ ਕੋਈ ਦਾਣਾ ਦੂਣਾ
ਨਹੀਂ ਨਹੀਂ, ਚਾਰ ਹੀ ਥਣ ਜੀ।
ਠੀਕ ਆ। ਬਾਕੀ ਕੁਆਲਿਟੀ ਕੁਆਲਿਟੀ ਇਹਦੀ ਵੀ ਪੂਰੀ
ਬਹੁਤ ਬਰੀਡ ਆ ਜੀ। ਤੇ ਫੜ ਲੈ ਜੀ।
ਵਜਨ ਪੂਰਾ, ਨਿੱਗਰ ਪੂਰੀ ਆ।
ਬਹੁਤ ਵਧੀਆ, ਚਾਰ ਥਣ ਜੀ।
ਠੀਕ ਆ। ਜੇ ਕੋਈ ਛਾਂਟ ਕੇ ਲੈ ਕੇ ਜਾਊਗਾ ਤਾਂ ਵੀਰੇ ਮੁੱਲ ਉਹੋ ਜਿਹਾ
ਛਾਂਟ ਕੇ ਬਾਈ ਜੀ 15,000 ਦੇ ਹਿਸਾਬ ਨਾਲ ਮਿਲੂਗੀ ਜੀ ਇਹ।
ਜੇ ਨੰਬਰ ਵਾਈਜ਼ ਲੈ ਕੇ ਜਾਣੀ ਆ, ਹਾਂਜੀ, ਫੇਰ ਆਫਰ ਵਾਲਾ।
ਬਾਈ ਆਪਾਂ ਦੱਸ ਹੀ ਦਿੰਦੇ ਆ, ਛਾਂਟ ਕੇ ਵੱਛੀ ਲਊਗਾ ਵੀਰ ਜੀ ਕੋਈ 15,000 ਦੇ ਹਿਸਾਬ ਨਾਲ ਵੱਛੀ ਮਿਲੂਗੀ। ਉਹ ਚ ਕੋਈ ਵੱਡਾ ਫਰਕ ਨਹੀਂ ਹੋਣਾ ਹੈਗਾ, ਛੋੜ ਹੀ ਹੋਊਗੀ 100-100 ਰੁਪਈਆ। ਤੇ 15,000 ਦੇ ਹਿਸਾਬ ਨਾਲ ਅਗਲਾ ਛਾਂਟ ਵੀ ਸਕਦਾ। ਜੇ ਚਾਰ ਲੈਂਦਾ 40,000 ਦੀਆਂ, ਜੇ ਛਾਂਟ ਆ ਵੇਖ ਬਰੀਡ ਵੇਖ ਬਰਾੜਾ ਯਾਰ, ਸ਼ਹਿਰ ਦੀ ਕਿੰਨੀ ਹੈ ਯਾਰ।
ਨੰਬਰ ਵਾਈਜ਼ ਲੈਂਦਾਗਾ।
ਕਿੰਨੀ ਚੰਗੀ ਵੱਛੀ ਆ, ਸੇਵਾ ਵੱਲੋਂ ਹੀ ਖੁੰਝੀ, ਹੋਰ ਇਹਨੂੰ ਕੀ ਹੋਇਆ ਵਾ?
ਸੇਵਾ।
ਸੇਵਾ ਹੋ ਜੇ ਵਧੀਆ, ਵਹਿੜਾਂ ਬਣ ਜਾਣੀਆਂ ਜਾ ਕੇ। ਕਿੰਨੇ ਨੰਬਰ ਹੋ ਗਈ ਜੀ ਇਹ?
ਇਹ
7 ਨੰਬਰ ਜੀ। ਠੀਕ ਹੈ ਜੀ।
ਝੋਲੀ ਝੋਲੀ ਦਿਖਾ।
ਝੋਲੀ ਵਿਖਾ ਦਿਓ, ਚਾਰ ਹੀ ਥਣ ਜੀ। ਰੋਕੀ ਬਾਈ ਮੂਹਰੇ, ਚਾਰ ਹੀ ਥਣ, ਗੁਲਾਬੀ ਥਣ ਜੀ। ਠੀਕ ਹੈ ਜੀ।
ਠੀਕ ਹੈ ਜੀ।
ਹਾਂ, ਉਹ ਵਿਖਾ ਦਿਓ ਐਂਡ ਤੇ ਵੱਛੀ।
ਝੋਲੀ ਵੀ ਚੰਗੀ ਹੈ ਤੇ ਐਂਡ ਤੇ ਆ ਗਿਆ 8 ਨੰਬਰ ਬਾਈ।
ਹਾਂਜੀ ਹਾਂਜੀ।
ਠੀਕ ਆ। ਤੇ ਇਹਦਾ ਕੀ ਹਿਸਾਬ ਕਿਤਾਬ?
ਇਹ ਵੀ ਜੀ ਉਹੀ ਰੇਟ ਹੀ ਆਊਗੀ।
ਜਾਣੀ ਆ ਵੀ 10,000 ਚ ਰਹਿ ਜਾਣੀ ਆ ਤੇ ਨਹੀਂ ਆ ਕੱਲੀ ਕਿਹਨੇ ਦੇਣੀ 10,000 ਦੀ?
ਬਾਈ 30,000 ਦੀ ਵੱਛੀ ਮਿਲਦੀ ਆ ਜੇ ਕੱਲੀ ਲੈਣੀ ਹੋਵੇ। ਆਪਾਂ ਨੂੰ ਵੀ ਪਤਾ, ਆਪਾਂ ਨੇ ਤੇ ਵੱਛੀਆਂ ਵੇਚਦੇ ਆ। ਆਹ ਵੇਖਿਓ ਤੇ ਮਾਰਿਓ ਕੈਮਰਾ। ਇਹਦੇ ਚਾਰ ਹੀ ਥਣ ਆ ਜੀ, ਗੁਲਾਬੀ ਥਣ ਆ।
ਠੀਕ ਆ।
ਲਓ ਜੀ, ਥੋੜੇ ਕੰਮ ਦੀ ਇਹ ਗਾਰੰਟੀ ਹੋਊ ਬਰਾੜ, ਜਿਹੜੀ ਗੱਲ ਕਹਿ ਤੀ ਅਸੀਂ।
ਜਾਣੀ ਜਿਹਦੇ ਇੱਕ ਦੇ ਹੀ ਆ, ਦੂਜੇ ਸਾਰੇ ਚਾਰ ਚਾਰ।
ਹਾਂਜੀ ਹਾਂਜੀ। ਪਰ ਇੱਕ ਗੱਲ ਆ ਬਰਾੜ ਸਾਹਿਬ, ਇਹ ਮੰਨ ਲਓ ਜੇ ਕੋਈ ਲੈਂਦਾ ਵਾ ਕੱਲੀ, ਚਾਰ ਲਊਗਾ 40,000 ਦੀਆਂ, ਜੇ ਮੰਨ ਲਓ ਕੋਈ ਸਾਰੀਆਂ ਲੈਂਦਾ ਫਿਰ 76,000 ਦੀਆਂ ਦੇਵਾਂਗੇ ਬਾਈ ਜੀ, 100 ਰੁਪਿਆ ਛੋਟ ਕਰਾਂਗੇ ਜੀ।
ਠੀਕ ਆ ਜੀ।
ਹਾਂਜੀ।
ਫਿਕਸ ਜੀ?
ਮੰਨ ਲਓ ਉਹੀ 7-8,000 ਚ ਵੱਛੀ ਰਹਿ ਜਾਣੀ ਫਿਰ 8, 8,500 ਚ। ਹਾਂਜੀ। ਤੇ ਆਪਣਾ ਕੋਈ ਭੈਣ ਭਰਾ ਲਈ ਆਂਦਾ, ਉਹਨੂੰ ਕੋਈ ਸੌਦਾ ਮਾੜਾ ਨਹੀਂ, ਚੰਗਾ ਜੀ ਇਹ।
ਠੀਕ ਆ ਵੀਰੇ। ਬਾਕੀ ਕੋਈ ਵੀ ਨਗ ਪਸੰਦ ਆਉਂਦਾ, ਫਿੱਟ ਬਹਿੰਦਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।